Punjab Agriculture Kakrala ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ। ਸੋ ਆਪਾਂ ਨੇ ਨਵਾਂ ਵੀ ਟੋਪ ਤਿਆਰ ਕੀਤਾ ਸੀ, ਨਵੀਂ ਟਰਾਲੀ ਸੀ ਦੋ ਹਜ਼ਾਰ ਚੌਵੀ ਮਾਡਲ। ਸੋ ਤੂੜੀ ਦਾ ਹੁਣ ਸੀਜ਼ਨ ਸ਼ੁਰੂ ਹੋ ਚੁੱਕਿਆ ਜੀ, ਕਣਕਾਂ ਵੱਢ ਚੁੱਕੇ ਨੇ ਤੇ ਮਸ਼ੀਨਾਂ ਚੱਲਣੀਆਂ ਨੇ ਹੁਣ। ਤਾਂ ਆਪਾਂ ਟੋਪ ਤਿਆਰ ਕੀਤਾ ਤੀ ਵੀ ਟੋਪ ਦੇਖੋ ਕਿਵੇਂ ਲੱਗਾ ਤੁਹਾਨੂੰ ਬਈ, ਕੱਲੀ ਕੱਲੀ ਚੀਜ਼ ਐਨ ਪੂਰੀ ਗੁਣੀਏ ਦੇ ਵਿੱਚ ਹੈਗੀ। ਸੋ ਡਿਜ਼ਾਈਨ ਦੇਖੋ ਬਈ, ਓਕੇ ਹੈਗਾ। ਸੋ ਪੂਰਾ ਹੈਵੀ ਆਪਾਂ ਨੇ ਟੋਪ ਤਿਆਰ ਕੀਤਾ ਸੀਗਾ ਤੇ ਹੁਣ ਬਸ ਇਹ ਤਿਆਰ ਆ ਤੇ ਆਪਾਂ ਹੁਣ ਇਹਦੇ ਜਾਲੀ ਲਾਉਣ ਲੱਗਾਂਗੇ, ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਸਭ ਨੂੰ ਦਿਖਾ ਦਈਏ ਵੀ ਚੈੱਕ ਕਰੋ, ਜੇ ਕੋਈ ਕਮੀ ਪੇਸ਼ੀ ਆਈ, ਠੀਕ ਹੈ ਜੀ, ਤਾਂ ਸਾਨੂੰ ਜ਼ਰੂਰ ਦੱਸੋ ਵੀ ਇੱਥੇ ਇਹਦੇ ਵਿੱਚ ਇੱਥੇ ਕਮੀ ਆ ਤੇ ਆਪਾਂ ਅਗਲੀ ਵਾਰ ਉਹ ਚੀਜ਼ ਨੂੰ ਸੁਧਾਰੀਏ, ਠੀਕ ਹੈ ਜੀ। ਤੇ ਇੱਦੋਂ ਹੀ ਵਧੀਆ ਆਪਾਂ ਕੁਆਲਿਟੀ ਦੇ ਵਿੱਚ ਆਪਾਂ ਜਿਹੜੀ ਗਾਹਕ ਨੂੰ, ਆਪਾਂ ਜੱਟ ਜ਼ਿਮੀਂਦਾਰ ਨੂੰ ਚੀਜ਼ ਬਣਾ ਕੇ ਦਈਏ, ਠੀਕ ਹੈ ਜੀ। ਸੋ ਇਹ ਪਿਛਲਾ ਪਾਸਾ ਆ ਗਿਆ, ਪਿਛਲੀ ਟਾਕੀ ਆ ਗਈ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋਗੇ ਤੇ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਹੈਗੇ, ਠੀਕ ਹੈ ਜੀ। ਤੇ ਆਹ ਚੀਜ਼ ਚੈੱਕ ਕਰੋ, ਪਹਿਲਾਂ ਇਹਦੇ ਬੈੱਡ ਲੱਗਿਆ ਸੀ, ਬੈੱਡ ਦੇ ਨਾਲ ਉਹ ਤੋਂ ਬਾਅਦ ਵਿੱਚ ਉਤਾਰ ਕੇ ਆਪਾਂ ਟੋਪ ਤਿਆਰ ਕੀਤਾ ਗਾ, ਠੀਕ ਹੈ ਜੀ। ਤੇ ਬਸ ਉਹਨਾਂ ਤੇ ਜਾਲੀ ਲੱਗਣੀ ਰਹਿ ਗਈ। ਜਾਲੀ ਲੱਗਣ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਵਾਰ ਫਿਰ ਝਾਤੀ ਮਰਵਾਵਾਂਗੇ ਵੀ ਐਵੇਂ ਦਾ ਤਿਆਰ ਹੋ ਗਿਆ ਤੇ ਆਹ ਗਾ ਜੀ ਗੱਲਬਾਤ ਆ। ਤੇ ਇੱਧਰ ਵੀ ਆਹ ਟੋਪ ਕਿਸੇ ਹੋਰ ਦਾ ਬਣਾਇਆ ਹੋਇਆ ਤੇ ਜਾਲੀ ਲੱਗਣ ਵਾਸਤੇ ਆਇਆ ਹੋਇਆ ਸੀ ਤੇ ਆਪਾਂ ਤੇ ਜਾਲੀ ਲਾਈ ਆ ਤੇ ਇੱਕ ਆਹ ਮੂਹਰੇ ਟਾਕੀ ਲਾਈ ਆ ਵੀ ਤਾਂ ਜੋ ਪੱਲੀਆਂ ਜਾਂ ਥੈਲੇ 'ਚ ਨਾ ਫਸਾਉਣੇ ਪੈਣ ਤੇ ਤੂੜੀ ਬਾਹਰ ਨਾ ਗਿਰੇ, ਠੀਕ ਹੈ ਜੀ। ਤੇ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਹੈਗੇ, ਆਹ ਚੀਜ਼ ਚੈੱਕ ਕਰੋ, ਠੀਕ ਹੈ ਜੀ। ਸੋ ਇੱਕ ਟਰਾਲੀ ਇਹ ਖੜੀ ਆ ਪਰਲੇ ਪਾਸੇ ਤੇ ਉਹਦੇ ਬੈੱਡ ਉੱਪਰ ਵੀ ਆਪਾਂ ਨੇ ਟੋਪ ਲਾਉਣਾ ਗਾ, ਠੀਕ ਹੈ, ਉੱਪਰ ਦੀ ਟੋਪੀ ਬਣਾਉਣੀ ਗੀ ਤੇ ਇਹਦੇ ਬਸ ਉੱਪਰ ਉੱਪਰ ਇਹ ਬਣਾਉਣੀ ਆ ਟੋਪੀ। ਤੇ ਇਹਦੀ ਜਿਹੜੀ ਜਾਲੀ ਆ ਉਹ ਵੀ ਦੂਈ ਲਾਉਣੀ ਆ, ਜਿਹੜੀ ਗਲੀਆਂ ਵਾਲੀ ਜਾਲੀ ਹੁੰਦੀ ਹੈ, ਗੋਲ ਗਲੀਆਂ ਵਾਲੀ, ਠੀਕ ਹੈ ਜੀ। ਤੇ ਜਦੋਂ ਇਹਦੀ ਵਾਰੀ ਆਪਾਂ ਵੀ ਦਿਖਾਵਾਂਗੇ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇਹਨੂੰ ਤਿਆਰ ਕਰਕੇ।